ਗੁਰਦਾਸਪੁਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਅਕਸਰ ਹੀ ਜਿਹੜੇ ਨੇ ਹਾਦਸੇ ਸਾਹਮਣੇ ਆਉਂਦੇ ਰਹਿੰਦੇ ਨੇ। ਸੋ ਇੱਕ ਹੋਰ ਵੱਡਾ ਹਾਦਸਾ ਜਿਹੜਾ ਦੇਰ ਰਾਤ ਉਸ ਵੇਲੇ ਸਾਹਮਣੇ ਆਉਂਦਾ ਜਦੋਂ ਇੱਕ ਟਰਾਲਾ ਜਿਹੜਾ ਵਾ ਡਿਵਾਈਡਰ ਦੇ ਉੱਪਰ ਚੜ੍ਹ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਜੋ ਟਰਾਲਾ ਪਲਟਿਆ ਹੋਇਆ ਵਾ, ਟਰਾਲੇ ਦੇ ਉੱਪਰ ਦੱਸਿਆ ਜਾ ਰਿਹਾ ਕਿ ਜਿਹੜੀ ਜਵਾਰ ਹੈ ਉਹ ਲੋਡ ਸੀ ਤੇ ਰਾਜਸਥਾਨ ਨੰਬਰ ਜਿਹੜਾ ਟਰਾਲਾ ਦੱਸਿਆ ਜਾ ਰਿਹਾ ਕਿ ਰਾਜਸਥਾਨ ਤੋਂ ਇਹ ਆਇਆ ਸੀ, ਇਹ ਹਿਮਾਚਲ ਤਰਫ ਨੂੰ ਜਾ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਿਹੜਾ ਵਾ ਹਾਈਵੇ ਦੇ ਉੱਪਰ, ਜੀਟੀ ਰੋਡ ਦੇ ਉੱਪਰ ਖਲਾਰਾ ਪਿਆ ਹੋਇਆ ਵਾ ਬੇਸ਼ੱਕ। ਸੋ ਦੱਸਿਆ ਜਾ ਰਿਹਾ ਕਿ ਦੇਰ ਰਾਤ ਜਿਹੜੀ ਟ੍ਰੈਫਿਕ ਦੀ ਸਮੱਸਿਆ ਜ਼ਰੂਰ ਆਈ ਸੀ, ਪਰ ਸਥਾਨਕ ਜਿਹੜੀ ਚੌਂਕੀ ਬਰਿਆਰ ਦੀ ਪੁਲਿਸ ਹੈ, ਉਹਦੇ ਵੱਲੋਂ ਜਿਹੜਾ ਟ੍ਰੈਫਿਕ ਸਮੱਸਿਆ ਹੈਗੀ ਆ, ਉਹਨੂੰ ਬੜਾ ਹੀ ਸੁਚਾਰੂ ਢੰਗ ਦੇ ਨਾਲ ਇਸ ਵੇਲੇ ਜਿਹੜਾ ਚਲਾਇਆ ਜਾ ਰਿਹਾ ਤਾਂ ਕਿ ਕਿਸੇ ਨੂੰ ਆਵਾਜਾਈ ਦੀ ਜਿਹੜੀ ਆ ਕੋਈ ਵੀ ਦਿੱਕਤ ਨਾ ਆਵੇ। ਸਾਡੇ ਨਾਲ ਮੁਲਾਜ਼ਮ ਨੇ, ਪੁਲਿਸ ਮੁਲਾਜ਼ਮ ਨੇ ਬਰਿਆਰ ਚੌਂਕੀ ਤੋਂ, ਗੱਲਬਾਤ ਕਰ ਲੈਂਦੇ ਆ। ਇਹ ਡਰਾਈਵਰ ਜਿਹੜਾ ਵਾ, ਇਹਨੇ ਕੁਝ ਦੱਸਿਆ ਕਿ ਕਿਵੇਂ ਵਾਪਰਿਆ ਹਾਦਸਾ?
ਭੱਜ ਗਿਆ ਪਰ।
ਭੱਜ ਗਿਆ। ਇਹ ਕਿੱਦਾਂ ਵਾਪਰਿਆ ਹਾਦਸਾ?
ਮੈਂ ਜੀ ਏਐਸਆਈ ਰਵੀ ਕੁਮਾਰ, ਚੌਂਕੀ ਬਰਿਆਰ, ਥਾਣਾ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ ਤੋਂ ਮੌਕੇ ਤੇ ਪਹੁੰਚਿਆ ਜੀ। ਦੇਰ ਰਾਤ ਟਰਾਲਾ ਜੀ ਜਿਹੜਾ ਡਿਵਾਈਡਰ ਤੇ ਚੜ੍ਹ ਗਿਆ ਤੇ ਉਹਦੀ ਹੁੱਕ ਟੁੱਟਣ ਕਰਕੇ ਪਲਟ ਗਿਆ ਤੇ ਜਿਹਦੇ ਕਰਕੇ ਸਾਰੀ ਟ੍ਰੈਫਿਕ ਦੀ ਸਮੱਸਿਆ ਆ ਰਹੀ ਸੀ ਤੇ ਜਿਹਨੂੰ ਸੁਚਾਰੂ ਢੰਗ ਨਾਲ ਟ੍ਰੈਫਿਕ ਦੇ ਆ ਕੇ ਕੰਟਰੋਲ ਕੀਤਾ ਜੀ ਤੇ ਹਾਈਡਰਾ ਮੰਗਵਾ ਲਿਆ ਤੇ ਟਰੱਕ ਨੂੰ ਸਿੱਧਾ ਕਰਕੇ ਠੀਕ ਕੀਤਾ ਜਾਊਗਾ ਜੀ।
ਜੋ ਜਿਵੇਂ ਡਿਵਾਈਡਰ ਦੇ ਉੱਪਰ ਚੜ੍ਹ ਗਿਆ ਟਰਾਲਾ, ਕੀ ਕੋਈ ਡਰਾਈਵਰ ਨੂੰ ਕੋਈ ਨੀਂਦ ਆਈ ਜਾਂ ਕੀ ਕਾਰਨ ਕੀ ਬਣਿਆ?
ਉਹ ਇਹ ਰਾਜਸਥਾਨ ਤੋਂ ਚੱਲਿਆ ਜੀ, ਨੀਂਦ ਆ ਗਈ ਹੋਏਗੀ ਉਹਨੂੰ।
ਆਈਡੀਆ ਹੈਗਾ ਨੀਂਦ ਆ ਗਈ ਹੋਏਗੀ।
ਆਈਡੀਆ ਇਹ ਹੈ ਕਿ ਨੀਂਦ ਆ ਗਈ ਉਹਨੂੰ ਤੇ ਉਹਦੇ ਕੋਲ ਕੰਟਰੋਲ ਨਹੀਂ ਹੋਇਆ ਤੇ ਜੋ ਚੜ੍ਹਨ ਕਰਕੇ ਉਹਦੀ ਹੁੱਕ ਟੁੱਟ ਗਈ ਆ ਤੇ ਉਹਦੇ ਕਰਕੇ ਪਲਟ ਗਿਆ।
ਸੋ ਇਹ ਸਨ ਰਵੀ ਕੁਮਾਰ ਜੋ ਸਹਾਇਕ ਥਾਣੇਦਾਰ, ਉਹਨਾਂ ਦਾ ਕਹਿਣਾ ਕਿ ਇਹ ਆਪਣਾ ਕੋਈ ਨੀਂਦ ਦਾ ਝੋਕਾ ਜਿਹੜਾ ਲੱਗਾ ਡਰਾਈਵਰ ਨੂੰ, ਕਿਉਂਕਿ ਰਾਜਸਥਾਨ ਤੋਂ ਚੱਲ ਕੇ ਆ ਰਿਹਾ ਸੀ। ਸੋ ਡਿਵਾਈਡਰ ਤੇ ਚੜ੍ਹਨ ਕਾਰਨ ਜਿਹੜਾ ਵਾ ਹਾਦਸਾ ਜਿਹੜਾ ਵਾਪਰਿਆ ਵਾ। ਟਰਾਲਾ ਬੇਸ਼ੱਕ ਪਲਟ ਗਿਆ, ਪਰ ਕੋਈ ਵੀ ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ। ਸੋ ਜੋ ਡਰਾਈਵਰ ਆ, ਦੱਸਿਆ ਜਾ ਰਿਹਾ ਕਿ ਮੌਕੇ ਤੋਂ ਬੇਸ਼ੱਕ ਫਰਾਰ ਹੋ ਗਿਆ ਸੀ, ਪਰ ਇਹ ਜਿਹੜਾ ਟਰਾਲਾ ਪਲਟਿਆ ਹੋਇਆ ਵਾ, ਇਹਦੇ ਵਾਸਤੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਹਾਈਡਰਾ ਮਸ਼ੀਨ ਵੀ ਖੜ੍ਹੀ ਆ। ਇਹ ਮਸ਼ੀਨ ਮੰਗਾ ਕੇ ਮਸ਼ੀਨ ਦੁਆਰਾ ਜੋ ਰਵੀ ਕੁਮਾਰ ਨੇ ਐਸਆਈ, ਉਹਨਾਂ ਦੱਸਿਆ ਕਿ ਇਹਨੂੰ ਹੁਣੇ ਜਿਹੜਾ ਵਾ ਸਿੱਧਾ ਕਰ ਦਿੱਤਾ ਜਾਵੇਗਾ ਤੇ ਟ੍ਰੈਫਿਕ ਜਿਹੜੀ ਹੈ ਨਿਰੰਤਰ ਇਸੇ ਤਰ੍ਹਾਂ ਚੱਲਦੀ ਰਹੇਗੀ।